ਸਾਡਾ ਦੁਖਾਂਤ ਇਹ ਹੋਇਆ, ਅਸੀਂ ਇਹ ਤਾਂ ਗੱਲ ਠੀਕ ਉਭਾਰੀ ਵੀ ਘੱਟ ਗਿਣਤੀ ਆ ਸਿੱਖਾਂ ਦੀ, ਉਹਨਾਂ ਤੇ ਐਡਾ ਵੱਡਾ ਹਮਲਾ ਹੋਇਆ, ਨਸਲਕੁਸ਼ੀ ਹੋਈ ਆ, ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਉਦੋਂ ਬਾਅਦ ਹਜ਼ਾਰਾਂ ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤੇ।
ਹੂੰ ਹੂੰ ਹੂੰ
ਸਾਡਾ ਦੁਖਾਂਤ ਕੀ ਹੋਇਆ? ਜਿਹੜੀ ਅਕਾਲੀ ਧਿਰ ਸੀ ਮੇਨ, ਉਹ Anandpur Sahib ਦੇ ਮੱਤੇ ਦੀ ਲੜਾਈ ਛੱਡ ਕੇ ਸਮਝੌਤਾ ਪ੍ਰਸਤ ਲੜਾਈ ਤੇ ਆ ਗਈ।
ਹੂੰ
ਰਜੀਵ ਲੌਂਗੋਵਾਲ ਸਮਝੌਤਾ ਉਹਦਾ ਮਤਲਬ ਇੱਕ ਬੜਾ ਖਤਰਨਾਕ ਪਹਿਲੂ ਆ।
ਹੂੰ
ਤੁਸੀਂ ਹਕੂਮਤ ਦੇ ਖਿਲਾਫ ਕੋਈ ਮੰਗਾਂ ਮਸਲੇ ਲੈ ਕੇ ਲੜਦੇ ਹੋ, ਉਹ ਲੜਾਈ ਦੌਰਾਨ ਬਹੁਤ ਮਸਲੇ ਪੈਦਾ ਹੋ ਜਾਂਦੇ ਨੇ ਤੇ ਹਕੂਮਤ ਇਹ ਕਰਦੀ ਆ ਵੀ ਅਸਲ ਲੜਾਈ ਆ ਜਿਹੜੀ ਉਹ ਤੋਂ ਧਿਆਨ ਪਾਸੇ ਹਟਾ ਕੇ ਲੜਾਈ ਦੇ ਦੌਰਾਨ ਜਿਹੜੇ ਮੁੱਦੇ ਪੈਦਾ ਹੁੰਦੇ ਨੇ ਉਹਨਾਂ ਤੇ ਸਮਝੌਤਾ ਕਰ ਲਓ।
ਹੂੰ ਹੂੰ।
ਇਹੀ ਲੌਂਗੋਵਾਲ ਦੇ ਹੋਇਆ ਤੇ ਉਹ ਸਮਝੌਤਾ ਫੇਲ ਹੋ ਗਿਆ ਤੁਹਾਡੇ ਸਾਹਮਣੇ। ਦੂਜੀ ਇੱਕ ਧਿਰ ਸੀ ਜਿਹੜੀ ਉਹ ਅਨੰਦਪੁਰ ਦੇ ਮਤੇ ਨੂੰ ਛੱਡ ਕੇ ਖਾਲਿਸਤਾਨ ਤੇ ਚਲੀ ਗਈ ਵੀ ਹੁਣ ਤਾਂ ਅਸੀਂ ਨਾਲ ਹੀ ਨਹੀਂ ਰਹਿ ਸਕਦੇ ਸੀ। ਉਹਦੀ ਹੁਣ ਤੱਕ ਸਿਰਫ ਨਾਅਰੇਬਾਜ਼ ਸਿਆਸਤ ਸਾਹਮਣੇ ਆਈ।